ਅੱਜ ਅੰਮ੍ਰਿਤਸਰ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ, ਜਿਸ ਵਿੱਚ ਸਾਬਕਾ ਫੌਜੀ ਅਤੇ ਵਾਲਮੀਕ ਸਮਾਜ ਵੱਲੋਂ ਇੱਕ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ 1 ਤਰੀਕ ਨੂੰ ਯਾਤਰਾ ਸ੍ਰੀ ਹਜ਼ੂਰ ਸਾਹਿਬ ਨੂੰ ਰਵਾਨਾ ਕੀਤੀ ਜਾਵੇਗੀ ਅਤੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਹਰੀ ਝੰਡੀ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ। ਹਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ
ਪਟਨਾ ਸਾਹਿਬ ਯਾਤਰਾ ਜਾ ਰਹੀ ਆ 1 ਤਰੀਕ ਨੂੰ।
ਜੀ, ਜੀ।
ਉਹਦੇ ਸਬੰਧ ਵਿੱਚ ਤੁਹਾਡੀ ਸੰਸਥਾ ਜਿਹੜੀ ਆ ਕਿੰਨਾ ਕੁ ਸਹਿਯੋਗ ਕਰ ਰਹੀ ਹੈ ਤੇ ਕੀ ਕਰ ਰਹੇ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Veteran Welfare Organisation India, Vice President Punjab, ਸੂਬੇਦਾਰ ਮੇਜਰ ਦਿਲਬਾਗ ਸਿੰਘ, ਮੇਰੇ ਨਾਲ ਸਤਿਕਾਰਯੋਗ ਮੇਰੇ ਹਰਜਿੰਦਰ ਸਾਹਿਬ ਟਰੈਕਟਰ ਵਾਲੇ ਸਾਹਿਬ, ਨਾਲ ਮੇਰੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਸਰਬਜੀਤ ਸਿੰਘ, ਨਾਲ ਮੇਰੇ ਅਵਤਾਰ ਸਿੰਘ ਬਾਬਾ ਜੀ ਖੇੜਾ ਸਾਹਿਬ ਔਰ ਮੇਰੇ ਨਾਲ ਬਾਲਮੀਕ ਸਮਾਜ ਦੇ ਪ੍ਰਧਾਨ ਲਖਬੀਰ ਸਾਹਿਬ ਔਰ ਸਾਡੇ ਭਲਾ ਪਿੰਡ ਦੀ ਬਾਲਮੀਕ ਸਮਾਜ ਦੇ ਪ੍ਰਧਾਨ ਸ਼ਹਿਰੀ ਜੀ ਖਾਲਸਾ ਬੜੇ ਪੁਰਾਣੇ ਸਮੇਂ ਤੁਹਾਡੇ ਨਾਲ ਜੁੜੇ ਹੋਏ ਨੇ ਔਰ ਕੈਪਟਨ ਅਜੀਤ ਸਿੰਘ, ਬੀਬੀ ਰਾਜਵੀਰ ਕੌਰ ਬਾਲਮੀਕ ਸਮਾਜ ਦੀ ਮਹਿਲਾ ਵਿੰਗ ਪ੍ਰਧਾਨ, ਵੀਰ ਜੋਗਿੰਦਰ ਸਿੰਘ। ਇਹ ਸਾਰੇ ਅੱਜ ਅਸੀਂ ਕਿਸੇ ਹੋਰ ਮਸਲੇ 'ਚ ਆਏ ਹਾਂ, ਪਰ ਇਹ ਜਿਹੜੀ 1 ਤਰੀਕ ਨੂੰ ਯਾਤਰਾ ਜਾ ਰਹੀ, ਅਸੀਂ ਕੋਟ ਕੋਟ ਉਹ ਸੰਗਤ ਨੂੰ ਨਤਮਸਤਕ ਹੈ ਤੇ ਉਹਨਾਂ ਨੂੰ ਨਤਮਸਤਕ ਹਾਂ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਭਾਰਤ ਸਰਕਾਰ ਕੋਲੋਂ ਅੰਮ੍ਰਿਤਸਰ ਤੋਂ ਪਟਨਾ ਸਾਹਿਬ ਤੱਕ ਅਮਰ ਸ਼ਹੀਦ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਜਨਮ ਅਸਥਾਨ ਦੇ ਗੁਰਧਾਮਾਂ ਨੂੰ ਨਤਮਸਤਕ ਹੋਣ ਵਾਸਤੇ ਸੰਗਤ ਨੂੰ ਲੈ ਕੇ ਜਾ ਰਹੇ ਭਾਈ ਸਾਹਿਬ ਭਾਈ ਜਸਵੰਤ ਸਿੰਘ ਔਰ ਅਜਨਾਲੇ ਤੋਂ ਸੂਬੇਦਾਰ ਬਖਸ਼ੀਸ਼ ਸਿੰਘ ਔਰ ਰਈਏ ਤੋਂ ਤਰਸੇਮ ਸਿੰਘ ਮੱਟੂ, ਹੋਰ ਉਹਨਾਂ ਦੇ ਲੀਡਰ ਹਨ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਤੇ 1500 ਦੇ ਕਰੀਬ ਸੰਗਤ ਨੂੰ ਲੈ ਕੇ ਜਾ ਰਹੇ, ਜਿਹਦੇ ਵਿਸ਼ੇ ਵਿੱਚ ਸਾਡੀ ਸੰਸਥਾ ਵੱਲੋਂ ਉਸ ਦਿਨ ਉੱਥੇ ਜਲਪਾਨ ਦਾ ਲੰਗਰ ਚਲਾਇਆ ਜਾਏਗਾ। ਉਹ ਸੰਸਥਾ ਨਾਲੇ ਸਾਰੇ ਸੰਮਿਲਿਤ ਹੋਣਗੇ। ਜਿਹੜੇ ਡੱਬੇ ਵਾਈਜ਼ ਉਹਨਾਂ ਦੀ ਲੀਡਰਾਂ ਨੂੰ ਥਾਪਾਂਗੇ, ਸਾਰਿਆਂ ਦਾ ਸਤਿਕਾਰ ਤੇ ਸਨਮਾਨ ਕੀਤਾ ਜਾਏਗਾ। ਸਾਡੀ ਸਾਰੀ ਕਮਿਊਨਿਟੀ ਦੀ ਜਿਹੜੀਆਂ ਟੀਮਾਂ ਹੋਣਗੀਆਂ, ਇਹਨਾਂ ਨੂੰ ਲੀਡ ਕਰਨਗੇ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ, ਸਿੱਖ ਸਦਭਾਵਨਾ ਦਲ ਦੇ, ਉਹ ਵੀ ਪਹੁੰਚਣਗੇ। ਉਹਨਾਂ ਵੱਲੋਂ ਵੀ ਇਹਨਾਂ ਸੰਗਤਾਂ ਦੇ ਸਹਿਯੋਗ ਲਈ ਕਾਫੀ ਕੁਝ ਕੀਤਾ ਜਾ ਰਿਹਾ ਹੈ। ਅਸੀਂ 1 ਤਰੀਕ ਨੂੰ ਪੂਰਾ ਦਿਨ ਉੱਥੇ ਰਹਿਣਾ ਹੈ। ਜਿਹੜਾ ਸਾਡਾ ਉੱਥੇ, ਮੈਂ ਆਰਮੀ ਚੋਂ ਰਿਟਾਇਰਡ ਹਾਂ, ਸਾਡਾ ਆਰਮੀ ਦਾ ਐਮਸੀਓ, ਉੱਥੇ ਐਮਸੀਓ ਦੇ ਸੂਬੇਦਾਰ ਜਤਿੰਦਰ ਸਿੰਘ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕੀਤੀ ਤੇ ਉਹ ਵੀ ਉਦਣ ਸੇਵਾਵਾਂ ਨਿਭਾਉਣਗੇ ਤੇ ਸਾਡੀ ਟ੍ਰੇਨ ਦੇ ਵਿੱਚ ਯਾਤਰੀਆਂ ਨੂੰ ਪਟਨਾ ਸਾਹਿਬ ਭੇਜਣ ਵਾਸਤੇ ਉਹ ਵੀ ਸਹਿਯੋਗ ਕਰਨਗੇ। ਅਸੀਂ ਇਹ ਜਿਹੜਾ ਉਪਰਾਲਾ ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਤਹਿ ਦਿਲ ਸੇ ਸਤਿਕਾਰ ਕਰਦੇ ਹਾਂ ਤੇ ਪੂਰੇ ਅੰਮ੍ਰਿਤਸਰ ਦੀ, ਤਰਨਤਾਰਨ ਦੀ, ਗੁਰਦਾਸਪੁਰ ਦੀ ਸੰਗਤ ਨੂੰ ਅਪੀਲ ਕਰਦੇ ਹਾਂ, ਕਿਸਾਨ ਜਥੇਬੰਦੀਆਂ, ਜਵਾਨ ਜਥੇਬੰਦੀਆਂ ਔਰ ਮਜ਼ਦੂਰ ਜਥੇਬੰਦੀਆਂ ਤੇ ਬਾਲਮੀਕ ਜਥੇਬੰਦੀਆਂ ਦੇ ਸਾਰੇ ਲੀਡਰਾਂ ਨੂੰ ਤੇ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਵੀ 1 ਤਰੀਕ ਨੂੰ ਉੱਥੇ ਪਹੁੰਚੀਏ।
ਅਸੀਂ ਅਗਰ ਜਾ ਨਹੀਂ ਸਕਦੇ ਤੇ ਜ਼ਰੂਰ ਉਹਨਾਂ ਨਾਲ ਸਹਿਯੋਗ ਕਰਕੇ ਜਾਹੋ ਜਲਾਲ ਨਾਲ ਉਹਨਾਂ ਦਾ ਸਤਿਕਾਰ ਕਰੀਏ ਤੇ ਹਰੀ ਝੰਡੀ ਦੇ ਕੇ ਤੋਰੀਏ, ਜਿਹਦੇ ਵਿੱਚ ਬਾਬਾ ਜੀਵਨ ਸਿੰਘ ਟਰੱਸਟ ਦੇ ਪ੍ਰਧਾਨ ਪ੍ਰਹਲਾਦ ਸਿੰਘ ਸ਼ੇਰਗਿੱਲ ਸਾਹਿਬ ਔਰ ਸਾਡੇ ਚੋਗਾਵੇਂ ਦੇ ਪ੍ਰਧਾਨ ਜਗਰਾਜ ਸਿੰਘ ਔਰ ਤਹਿਸੀਲ ਬਾਘਾ ਬਕਾਲਾ ਦੇ ਪ੍ਰਧਾਨ ਗੁਰਜੀਤ ਸਿੰਘ ਔਰ ਮਜੀਠੇ ਦੇ ਗੋਪਾਲ ਸਿੰਘ ਜੀ, ਆਰਬੀ ਸਿੰਘ ਔਰ ਅਜਨਾਲੇ ਦੇ ਬਾਜਵਾ ਸਾਹਿਬ, ਇਹ ਸਾਰੇ ਲੋਕ ਸਾਡੇ ਨਾਲ ਸਹਿਯੋਗ ਕਰਨਗੇ ਤੇ ਵਾਲਮੀਕ ਜਥੇਬੰਦੀਆਂ ਜਿਹੜੇ ਪ੍ਰਧਾਨ ਉਹ ਸਾਡੇ ਨਾਲ ਤੇ ਇਹਨਾਂ ਦੀਆਂ ਟੀਮਾਂ, ਅਸੀਂ ਵੱਡੇ ਵੱਡੇ ਲੈਵਲ ਤੇ ਸਟੇਜ ਲਾਵਾਂਗੇ। ਉਸ ਦਿਨ ਪ੍ਰਚਾਰ ਵੀ ਕੀਤਾ ਜਾਏਗਾ ਤੇ ਪਟਨਾ ਸਾਹਿਬ ਨੂੰ ਜਿਹੜੀ ਸੰਗਤ ਜਾਈ ਆ, ਉਹ ਸੰਗਤ ਦੇ ਚਰਨਾਂ ਦੀ ਧੂੜ ਵੀ ਪ੍ਰਾਪਤ ਕੀਤੀ ਜਾਏਗੀ। ਤੇ ਅਪੀਲ ਹੈ ਸਾਰਿਆਂ ਨੂੰ ਵੀ ਉੱਥੇ ਹੁੰਮ ਹੁਮਾ ਕੇ ਪਹੁੰਚੋ ਤਾਂ ਜੋ ਸੰਗਤ ਦਾ ਸਤਿਕਾਰ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ?
ਮੇਰਾ ਨਾਮ ਜੀ ਜੈਮਲ ਸਿੰਘ ਸ਼ਹਿਰੀ।
ਜੋ ਦਿਲਬਾਗ ਸਰ ਹੋਣਾਂ ਦੱਸਿਆ ਵੀ ਪਟਨਾ ਸਾਹਿਬ ਨੂੰ ਜੋ ਯਾਤਰਾ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੇ ਸਮਾਗਮ ਨੂੰ ਮੁੱਖ ਰੱਖਦੇ ਹੋਏ ਸਾਰੀ ਸੰਗਤ ਸਾਡੀ ਅੰਮ੍ਰਿਤਸਰ ਤੋਂ ਪਟਨਾ ਸਾਹਿਬ ਨੂੰ ਜਾ ਰਹੀ ਆ। ਅਸੀਂ ਵੀ ਉਹਦੇ ਵਿੱਚ ਸਾਰੇ ਤਨੋਂ ਮਨੋਂ ਉੱਥੇ ਸਹਿਯੋਗ ਕਰਾਂਗੇ। ਸਾਡੀਆਂ ਹੋਰ ਵੀ ਟੀਮਾਂ ਜਾ ਰਹੀਆਂ ਵਾ ਅਤੇ ਉੱਥੇ ਸਾਡੇ ਭਾਈ ਬਲਦੇਵ ਸਿੰਘ ਵਡਾਲਾ ਜੀ ਮੁੱਖ ਸੰਚਾਲਕ ਜਿਹੜੇ ਉੱਥੇ ਪਹੁੰਚਣਗੇ, ਉਹਨਾਂ ਨੇ ਸਾਰੇ ਹੀ ਜਥੇਬੰਦੀ ਦੇ ਆਗੂਆਂ ਨੂੰ ਮਾਣ ਸਨਮਾਨ ਕਰਨਾ ਵਾ ਸਰੋਪੇ ਪਾ ਕੇ। ਅਸੀਂ ਸਾਰਿਆਂ ਅਗਾੜੀ ਅਪੀਲ ਕਰਦੇ ਹਾਂ ਕਿ ਭਾਈ ਪਟਨਾ ਸਾਹਿਬ ਤੇ ਜਿਨ੍ਹਾਂ ਨੇ ਜਾਣਾ, ਉਹ ਤੇ ਜਾਣਾ ਹੀ ਜਾਣਾ, 9 ਵਜੇ ਦਾ ਟਾਈਮ ਆ। ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਘਰ ਬੈਠੇ ਆ, ਉਹ ਵੀ ਆਪਣਾ ਟਾਈਮ ਕੱਢ ਕੇ ਅੰਮ੍ਰਿਤਸਰ ਤੱਕ ਜ਼ਰੂਰ ਪਹੁੰਚਣ, ਕਿਉਂਕਿ ਆਪਾਂ ਉਹਨਾਂ ਨੂੰ 1 ਤਰੀਕ ਨੂੰ 9 ਵਜੇ ਪਟਨਾ ਸਾਹਿਬ ਨੂੰ ਰੇਲ ਤੇ ਰਵਾਨਾ ਕਰਨਾ ਵਾ, ਹਰੀ ਝੰਡੀ ਦੇਣੀ ਆ, ਜੋ ਕਿ ਸਾਡੇ ਮਹਾਂਪੁਰਸ਼ਾਂ ਦੇ ਸਮਾਗਮ ਦੇ ਵਿੱਚ ਜਾ ਰਹੇ ਆ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਮਾਗਮ ਨੂੰ ਮੁੱਖ ਰੱਖਦੇ ਹੋਏ ਸਾਰੇ ਵੀਰਾਂ ਅਗਾੜੀ ਅਪੀਲ ਆ ਕਿ ਵੱਧ ਚੜ੍ਹ ਕੇ।